ਅਸੀਂ ਇੱਕ ਗੱਲ ਕਲੀਅਰ ਕੀਤੀ ਸਾਫ਼ ਤੌਰ, ਨਸ਼ਾ ਕੋਈ ਵੇਚਦਾ ਹੋਏ ਜਾਂ ਵਿਕਾਂਦਾ ਹੋਏ, ਉਹ ਭਾਵੇਂ ਕੋਈ ਪੋਲੀਟੀਸ਼ੀਅਨ ਹੋਏ, ਭਾਵੇਂ ਪੁਲਿਸ ਦਾ ਅਫਸਰ ਹੋਏ, ਭਾਵੇਂ ਕੋਈ ਬਿਊਰੋਕਰੈਟ ਹੋਏ, ਭਾਵੇਂ ਕੋਈ ਡਰੱਗਸ ਦਾ ਸਮਗਲਰ ਹੋਏ, ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਬਟ ਇੱਕ ਚੀਜ਼ ਹੈ, ਪੋਲੀਟੀਕਲੀ ਮੋਟੀਵੇਟਡ ਨਾ ਹੋ। 3.5 ਸਾਲ ਤੇ ਤੁਸੀਂ ਸੁੱਤੇ ਰਹੇ, ਹੁਣ ਤੁਸੀਂ ਇੱਕ ਵਾਰ ਫੇਰ ਕੋਸ਼ਿਸ਼ ਕਰ ਰਹੇ ਹੋ ਕਿ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਸੁੱਟੀਏ। ਦੇਖੋ, ਤੁਸੀਂ ਕੋਈ 26 ਜਨਵਰੀ ਜਾਂ 15 ਅਗਸਤ ਕੱਢ ਕੇ ਵੇਖ ਲਓ ਪਹਿਲੇ ਸਾਲ। ਜੇ 26 ਜਨਵਰੀ ਹੈ ਤੇ ਭਗਵੰਤ ਮਾਨ ਕਹਿੰਦਾ ਸੀ 15 ਅਗਸਤ ਤੱਕ ਨਸ਼ਾ ਬੰਦ ਹੋ ਜਾਏਗਾ। ਜੇ 15 ਅਗਸਤ ਨੂੰ ਆਇਆ ਤੇ ਅਗਲੀ 26 ਜਨਵਰੀ ਦੀ ਡੇਟ ਦੇ ਦਿੱਤੀ। ਤੇ ਇਸੇ ਕੇਜਰੀਵਾਲ ਨੇ, ਇਹਨਾਂ ਦੇ ਪਾਰਟੀ ਦੇ ਸੁਪਰੀਮੋ ਨੇ 4 ਮਹੀਨਿਆਂ ਦਾ ਟਾਈਮ ਮੰਗਿਆ ਸੀ। ਮੈਂ ਪਹਿਲੇ ਤਾਂ ਕੇਜਰੀਵਾਲ ਨੂੰ ਇਹ ਸਵਾਲ ਕਰਨਾ ਚਾਹੁੰਦਾ, ਕੇਜਰੀਵਾਲ ਸਾਹਿਬ, ਜਿਹਨੂੰ ਤੁਸੀਂ ਗ੍ਰਿਫਤਾਰ ਕੀਤਾ, ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ, ਉਹਦੇ ਤੋਂ ਪਹਿਲੇ ਮਾਫੀ ਕਿਹੜੀ ਗੱਲੋਂ ਮੰਗੀ ਤੁਸੀਂ? ਤੁਸੀਂ ਖੁਦ ਰਿਟਨ ਵਿੱਚ ਮਾਫੀ ਮੰਗੀ ਇਸ ਆਦਮੀ। ਚਲੋ, ਤੁਸੀਂ ਜੋ ਕੁਝ ਵੀ ਕਾਰ ਕਰਨੀ ਕਰੋ, ਪਾਰਟੀ ਬਕਾਇਦਾ ਤੌਰ ਨਾਲ ਹੈ, ਕਿਉਂਕਿ ਇਸ ਵਿਅਕਤੀ ਤੇ ਜਿਹੜੀ FIR register ਹੋਈ ਕਾਂਗਰਸ ਦੀ ਸਰਕਾਰ ਤੋਂ। ਬਟ ਸਾਨੂੰ ਇਹ ਖਦਸ਼ਾ ਹੈ ਕਿ ਫੇਰ ਡਰਾਮਾ ਹੀ ਹੋ ਰਿਹਾ। ਕੋਈ ਵੀ ਕੇਸ ਭਾਵੇਂ ਵਿਜੀਲੈਂਸ ਨੇ ਕੀਤਾ ਕਰਪਸ਼ਨ ਦਾ ਜਾਂ ਡਰੱਗਸ ਦੇ ਕੇਸਿਸ ਨੇ, ਮੇਰੇ ਅੱਜ ਵੀ ਮੰਨਣਾ ਹੈ ਕਿ ਪੁਲਿਸ ਜਿਹੜੀ ਹੈ, ਪੰਜਾਬ ਦੀ ਪੁਲਿਸ, ਬਹੁਤ ਹੱਦ ਤੱਕ ਇਹ ਖੁਦ ਜ਼ਿੰਮੇਵਾਰ ਨੇ ਇਸ ਗੱਲ ਦੇ। ਤੁਸੀਂ ਆਪੇ ਵੇਖੋ, ਜਿਹੜੀ ਪੁਲਿਸ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾ ਸਕਦੀ ਹੈ, ਜਿਹੜੀ ਪੁਲਿਸ ਰਾਜਜੀਤ ਸਿੰਘ AIG ਨੂੰ, ਜਿਹੜਾ ਡਰੱਗਸ ਦੇ ਵਿੱਚ ਵੱਡਾ ਨਾਂ ਹੈ, ਉਹਨੂੰ ਖੁਦ ਭਜਾ ਸਕਦੀ ਹੈ, ਜਿਹੜੇ ਲਾਰੈਂਸ ਬਿਸ਼ਨੋਈ ਦੇ ਵਿੱਚ ਜਿਹਨੂੰ ਕੇਸ ਚੋਂ ਬਾਹਰ ਕੱਢਿਆ ਗਿਆ DSP Sandhu, ਉਹਨੂੰ ਖੁਦ ਭਜਾ ਸਕਦੀ ਹੈ ਤੇ ਜਦੋਂ ਮਰਜ਼ੀ ਵਾਪਸ ਮੰਗਾ ਸਕਦੀ ਹੈ, ਇਸ ਗਵਰਨਮੈਂਟ ਤੁਹਾਨੂੰ ਕਿੰਨਾ ਕੁ ਭਰੋਸਾ ਹੋ ਸਕਦਾ? ਮੈਂ ਇੱਥੇ ਇੱਕ ਭਗਵੰਤ ਨੂੰ ਤੇ ਕੇਜਰੀਵਾਲ ਨੂੰ ਇੱਥੋਂ ਇੱਕੋ ਗੱਲ ਕਹੂੰਗਾ ਕਿ ਇਸ ਕੇਸ ਨੂੰ ਕਿਸੇ ਬੰਨੇ ਲਾ ਕੇ ਛੱਡਿਓ ਤੇ ਨਹੀਂ ਤੇ ਪੰਜਾਬ ਦੇ ਵਿੱਚੋਂ ਬੋਰੀ ਬਿਸਤਰਾ ਚੁੱਕੋ ਤੇ ਭੱਜਣ ਵਾਲੇ ਬਣੋ। ਹਾਂਜੀ, ਅਗਲੀ ਗੱਲ, ਹੁਣ ਅਗਲਾ ਸਵਾਲ ਵੀ ਕੋਈ ਤੁਹਾਡੇ ਚੋਂ ਹੋਰ ਕਿਸੇ ਨੂੰ।
ਬਾਜਵਾ ਸਾਹਿਬ, ਜੇ ਆਪਾਂ ਗੱਲ ਕਰ ਰਹੇ ਹਾਂ ਅਕਾਲੀ ਦਲ ਦੀ, ਵੋਟ ਬੈਂਕ ਬਹੁਤ ਅਪ ਸੀਗਾ ਪਰ ਲਗਾਤਾਰ ਡਾਊਨ ਜਾ ਰਿਹਾ ਹੈਗਾ। ਕਿਸੇ ਟਾਈਮ ਦੇ ਉੱਤੇ ਇਹਨਾਂ ਨੂੰ ਇਹ ਕਿਹਾ ਜਾਂਦਾ ਸੀਗਾ ਵੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵੋਟ ਬੈਂਕ ਇਹਨਾਂ ਦਾ ਹੈ ਨਾ, ਚਾਈਨਾ ਤੱਕ ਵੀ ਕਿਤੇ ਮੈਂ ਸੁਣਿਆ ਸੀਗਾ। ਤੇ ਇਹਨੂੰ ਕਿਵੇਂ ਦੇਖਦੇ ਹੋ, ਕਿਉਂਕਿ ਉਹ ਜਮਾਂਦਾ ਜਾ
ਦੇਖੋ, ਗੱਲ ਇਸ ਤਰ੍ਹਾਂ ਹੈ, ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਉਹਨਾਂ ਇਹ ਬੇਸਿਕਲੀ ਸਿੱਖ ਜਮਾਤ ਸੀ। It was representative of the Sikhs. ਇਹ ਜਿਹੜੀ ਪਾਰਟੀ ਦਾ ਜੋ ਜਨਮ ਹੋਇਆ ਹੈ, ਇਹਨੂੰ ਐਜ਼ ਅ ਸਿੱਖ ਪਾਰਟੀ ਬਣਾਇਆ।
ਜਦੋਂ ਬਾਦਲ ਸਾਹਿਬ ਗਵਰਨਮੈਂਟ ਚ ਆਏ ਨੇ, ਉਹਨਾਂ ਨੇ, ਬਾਦਲ ਸਾਹਿਬ ਸੀਨੀਅਰ ਨੇ ਹਿਸਾਬ ਲਾ ਲਿਆ ਕਿ ਨਿਰਾ ਇਸ ਆਪਣੇ ਇੱਕ ਧਰਮ ਦਾ ਨਾਂ ਲੈ ਕੇ ਵੋਟ ਮੰਗਣਾ ਸਾਡੀ ਗੱਲ ਨਹੀਂ ਬਣਨੀ। ਤੇ ਮੋਗੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਕਾਨਫਰੰਸ ਉਸ ਟਾਈਮ ਹੋਈ ਸੀ, ਉਹਦੇ ਵਿੱਚ ਉਹਨਾਂ ਕਿਹਾ ਇਹ ਹੁਣ ਸਿੱਖ ਜਮਾਤ ਨਹੀਂ, ਇੱਕ ਪੰਜਾਬੀ ਜਮਾਤ ਬਣ ਗਈ। ਸੋ ਇਹਨਾਂ ਨੇ ਉਹਨੂੰ ਓਪਨ ਅਪ ਕੀਤਾ, ਇੱਕ ਰਿਲੀਜੀਅਸ ਬੇਸਡ ਪਾਰਟੀ ਨੂੰ ਇੱਕ ਸੈਕੂਲਰ ਪਾਰਟੀ ਦਾ ਫੇਸ ਦੇਣ ਦੀ ਕੋਸ਼ਿਸ਼ ਕੀਤੀ। ਸਾਨੂੰ ਉਹਦੇ 'ਚ ਕੋਈ ਤਕਲੀਫ ਨਹੀਂ, ਅਸੀਂ ਮੰਨਦੇ ਹਾਂ ਕਿ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਤੇ ਸੂਰਬੀਰਾਂ ਦੀ ਧਰਤੀ, ਇੱਥੇ ਤੇ ਗੁਰੂਆਂ ਨੇ ਗੱਲ ਹੀ ਹਮੇਸ਼ਾ ਸਾਂਝੀ ਵਾਰਤਾ ਦੀ ਕੀਤੀ, ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨ ਕੋ ਦੀ ਕੀਤੀ। ਕਾਂਗਰਸ ਹੀ ਇੱਕ ਜਮਾਤ ਹੈ ਜਿਹੜੀ ਨੈਸ਼ਨਲਿਸਟ ਵੀ ਹੈ ਤੇ ਸੈਕੂਲਰ ਵੀ, ਇਹਨਾਂ ਨੇ ਕੀਤੀ। ਉਹਦੇ ਨਾਲ ਨਾਲ ਫਿਰ ਇਹਨਾਂ ਨੇ ਸੋਚਿਆ ਕਿ ਚਲੋ ਬਾਕੀ ਲੋਕ ਤੇ ਕੁਝ ਹੱਦ ਤੱਕ ਸਾਡੇ ਨਾਲ ਆ ਹੀ ਗਏ ਨੇ, ਤੇ ਵੋਟਾਂ ਲੈਣ ਵਾਸਤੇ ਇਹਨਾਂ ਨੇ ਇੱਕ ਇਸ ਕਿਸਮ ਦੀ ਤਾਕਤ ਨੂੰ ਬੈਕਗ੍ਰਾਉਂਡ ਦੇ ਵਿੱਚ ਜੱਫੀ ਪਾਈ ਜਿਹੜੀ ਸਿੱਖ ਇਸ਼ੂਜ਼ ਦੇ ਉੱਤੇ ਸਿੱਖ ਧਰਮ ਦੇ ਟੋਟਲੀ ਉਲਟ ਆਪੋਜੀਸ਼ਨ 'ਚ ਚੱਲਦੀ ਸੀ। ਉਹਨਾਂ ਨਾਲ ਇਹਨਾਂ ਨੇ ਸਾਇਲੈਂਟ ਆਪਣੀ ਇੱਕ ਅਲਾਇੰਸ ਬਣਾਈ, ਉਹਨਾਂ ਕੋਲ ਵੋਟਾਂ ਲਈਆਂ, ਇੱਕ ਇਲੈਕਸ਼ਨ ਵੀ ਉਹਨਾਂ ਦੇ ਸਿਰ ਤੇ ਜਿੱਤੇ। ਜਦੋਂ ਪਰਦਾਫਾਸ਼ ਹੋਇਆ, ਲੋਕਾਂ ਵਿੱਚ ਸਮਝ ਆਈ ਕਿ ਜਿਹੜੀ ਦੋਹਰੀ ਵਾਰ ਇਹ 2012 ਜਿੱਤੇ ਨੇ, ਉਹਦੇ ਫੈਕਟਰ ਕੀ ਨੇ। ਫੈਕਟਰ ਜਦੋਂ ਸਾਹਮਣੇ ਆਏ ਕਿ ਇਹਨਾਂ ਨੇ ਮਦਦ ਜਿਹੜੀ ਹੈ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ ਦੀ ਲਈ ਹੈ ਜਿਹੜੀ ਕੰਪਲੀਟਲੀ ਸਿੱਖ ਪ੍ਰਿੰਸੀਪਲਸ ਦੇ ਅਗੇਂਸਟ ਚੱਲਦੀ ਹੈ, ਤੋਂ ਲੋਕਾਂ ਦੇ ਵਿੱਚੋਂ ਇਹਨਾਂ ਦੇ ਫੇਥ ਉੱਠਣਾ ਸ਼ੁਰੂ ਹੋ ਗਿਆ। ਅੱਜ ਵੇਖੋ ਹਾਲਾਤ ਇਹੋ ਜਿਹੇ ਬਣ ਗਏ ਨੇ, ਕਿਸੇ ਨੂੰ ਅਕਾਲੀ ਲੀਡਰਸ਼ਿਪ ਤੇ ਫੇਥ ਹੀ ਹੈ, ਬਾਕੀਆਂ ਨੂੰ ਤੇ ਛੱਡ ਲਓ, ਕਿਸੇ ਸਿੱਖ ਨੂੰ ਫੇਥ ਹੈ। ਫਿਰ ਇਹਨਾਂ ਨੇ ਸਾਡੇ ਰਿਲੀਜੀਅਸ ਇੰਸਟੀਟਿਊਸ਼ਨ ਸਾਡੇ ਜਿਹੜੇ, ਉਹਨਾਂ ਵਿੱਚ ਇੰਨੀ ਭਾਰੀ ਮਦਾਖਲਤ ਕੀਤੀ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਇੱਕ ਸਿੱਖ ਮੈਜੋਰਿਟੀ ਸੂਬੇ ਵਿੱਚ ਜੇ ਇੱਥੇ ਧਰਮ ਪਰਿਵਰਤਨ ਹੋ ਰਿਹਾ, ਪੰਜਾਬ ਦੇ ਵਿੱਚ ਸਿੱਖ ਵੀ ਜਿਹੜੇ ਨੇ ਉਹ ਕੁਝ ਹੋਰ ਧਰਮ ਅਪਣਾ ਰਹੇ ਨੇ, ਤੇ ਇਸ ਤੋਂ ਵੱਡੀ ਖਤਰੇ ਦੀ ਘੰਟੀ ਕੀ ਹੋ ਸਕਦੀ ਕਿ ਜਿਹੜਾ ਤੁਹਾਡਾ ਇੱਕ ਮੈਜੋਰਟੀ ਸੂਬਾ ਹੋਏ, ਜੇ ਉਹਦੇ ਵਿੱਚ ਤੁਹਾਡੀ ਪਰਿਵਰਤਨ ਹੋ ਰਿਹਾ, ਉਹਦਾ ਮਤਲਬ ਤੁਹਾਡੇ ਇੰਸਟੀਟਿਊਸ਼ਨ ਜਿਹੜੇ ਧਾਰਮਿਕ ਇੰਸਟੀਟਿਊਸ਼ਨ ਜਿਨ੍ਹਾਂ ਨੇ ਗਰੀਬ ਲੋਕਾਂ ਨੂੰ, ਮੀਡੀਓਕਰ ਲੋਕਾਂ ਨੂੰ ਮਦਦ ਕਰਨੀ ਸੀ, ਮਾਲੀ ਤੌਰ ਤੇ ਮਦਦ ਕਰਨੀ, ਸਕੂਲਾਂ ਵਿੱਚ ਮਦਦ ਕਰਨੀ ਸੀ, ਹਸਪੀਟਲ 'ਚ ਮਦਦ ਕਰਨੀ ਸੀ, ਵਜ਼ੀਫਿਆਂ ਵਿੱਚ ਬੱਚਿਆਂ ਦੇ ਕਰਨੀ, ਜਿਸ ਤਰ੍ਹਾਂ ਦੂਜੇ ਕਰਦੇ, ਜਦੋਂ ਤੁਸੀਂ ਉਹਦੇ ਤੋਂ ਹੱਥ ਹੀ ਖਿੱਚ ਲਿਆ ਤੇ ਕੰਪਲੀਟਲੀ ਇਸ ਨੂੰ ਪੋਲੀਟੀਕਲਾਈਜ਼ ਹੀ ਕਰ ਦਿੱਤਾ ਸਾਰੇ ਮਸਲੇ ਨੂੰ, ਤਾਂ ਲੋਕਾਂ ਨੇ ਬਿਲਕੁਲ ਛੱਡ ਦਿੱਤਾ। ਸੋ ਅੱਜ ਅਕਾਲੀ ਦਲ ਡਿੱਗਦਾ ਡਿੱਗਦਾ ਢਹਿੰਦਾ ਚੌਥੇ ਨੰਬਰ ਤੇ ਪਹੁੰਚ ਗਿਆ। ਅੱਜ ਜੇ ਵੇਖਿਆ ਜਾਏ ਤੇ ਜਿਹੜੀਆਂ ਚਾਰ ਮੇਨ ਜਮਾਤਾਂ ਨੇ ਉਹਦੇ ਵਿੱਚ ਅਕਾਲੀ ਦਲ ਪੂਅਰ ਫੋਰਥ, ਤੋਂ ਇਹਨਾਂ ਦੀ ਐਗਜ਼ਿਸਟੈਂਸ ਖਤਮ ਹੋ ਗਈ ਤੇ ਨਾ ਹੀ ਮੈਨੂੰ ਜਾਪਦਾ ਜਲਦੀ ਚ ਬਣਨੀ। ਜਦੋਂ ਤੁਸੀਂ ਗੁਰੂ ਘਰ ਨਾਲ ਮੱਥਾ ਲਾਓਗੇ, ਆਲਮਾਈਟੀ ਨਾਲ ਲਾਓਗੇ, ਤੇ ਉਦੋਂ ਫਿਰ ਇਸ ਕਿਸਮ ਦੇ ਰਿਜ਼ਲਟ ਤੁਹਾਡੇ ਸਾਹਮਣੇ।
ਠੀਕ ਹੈ।
ਸਰ, ਪੰਜਾਬ ਸੇ ਚੜ੍ਹ ਰਿਹਾ ਕਰਜ਼ੇ ਨੂੰ ਲੈ ਕੇ ਇੱਕ ਵਾਰ ਪੰਜਾਬ ਸੇ ਚੜ੍ਹ ਰਿਹਾ ਕਰਜ਼ੇ ਨੂੰ ਲੈ ਕੇ ਕੀ ਕਹੋਗੇ?
ਹਾਂਜੀ। ਹਾਂਜੀ।
ਪੰਜਾਬ ਸੇ ਚੜ੍ਹ ਰਿਹਾ ਕਰਜ਼ੇ ਨੂੰ ਲੈ ਕੇ ਕੀ ਕਹੋਗੇ ਸਰਕਾਰ?
ਨਹੀਂ, ਮੈਂ ਇਹ ਕਹੂੰਗਾ ਕਿ ਤੁਸੀਂ ਇਹ ਸਵਾਲ ਜਿਹੜਾ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਕੇਜਰੀਵਾਲ ਸਾਹਿਬ, ਜਦੋਂ ਕੇਜਰੀਵਾਲ ਸਾਹਿਬ ਪੰਜਾਬ 'ਚ ਅਖੀਰਲੇ ਫੇਜ਼ 'ਚ ਆਏ, ਇਹਨਾਂ ਨੂੰ ਕਿਸੇ ਨੇ ਸਵਾਲ ਕੀਤਾ, ਕੇਜਰੀਵਾਲ ਸਾਹਿਬ, 2.5 ਲੱਖ ਕਰੋੜ ਦਾ 75 ਸਾਲਾਂ 'ਚ ਕਰਜ਼ਾ ਹੋ ਗਿਆ, ਤੁਹਾਡੇ ਕੋਲ ਤਰੱਕੀ ਵਾਸਤੇ, ਤੁਹਾਡੇ ਡਿਵੈਲਪਮੈਂਟ ਵਾਸਤੇ ਤੇ ਸਾਡੇ ਕੋਲ ਪੈਸਾ ਹੈ ਨਹੀਂ, ਤੁਸੀਂ ਕਿਰਪਾ ਕਰਕੇ ਦੱਸੋ ਜੇ ਪਰਿਵਰਤਨ ਆਣਾ ਹੈ, ਤੁਸੀਂ ਕਹਿੰਦੇ ਹੋ ਕਾਂਗਰਸ ਨੂੰ ਵੀ ਛੱਡੋ, ਅਕਾਲੀ ਦਲ ਭਾਜਪਾ ਨੂੰ ਵੀ ਛੱਡੋ, ਜੇ ਤੁਹਾਨੂੰ ਅਸੀਂ ਅਪਣਾਈਏ, ਦੱਸੋ ਕਿ ਪੈਸੇ ਕਿੱਥੋਂ ਆਉਣਗੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ? ਕੇਜਰੀਵਾਲ ਸਾਹਿਬ ਤੇ ਮੈਂ ਤੁਹਾਨੂੰ ਸਟੇਟਮੈਂਟ ਦੱਸ, ਉਹ ਕਹਿਣ ਲੱਗੇ, ਮੈਂ ਰੈਵਨਿਊ ਅਫਸਰ ਰਿਹਾ ਇੰਡੀਅਨ ਰੈਵਨਿਊ ਸਰਵਿਸਿਜ਼ ਚ, ਸੀਨੀਅਰ ਮੋਸਟ ਇਨਕਮ ਟੈਕਸ ਦਾ ਮੈਂ ਅਫਸਰ ਸੀ। ਮੇਰੀ ਜੇ ਫੋਰਟੇ ਹੈ, ਮੇਰੀ ਜਿਹੜੀ ਤਾਕਤ ਹੈ ਜਾਂ ਮੇਰੀ ਐਕਸਪਰਟੀਜ਼ ਹੈ, ਉਹ ਇਸੇ ਗੱਲ 'ਚ ਹੈ ਕਿ ਰੈਵਨਿਊ ਰਿਸੋਰਸਸ ਕਿਸ ਤਰ੍ਹਾਂ ਲੈ ਕੇ ਆਣੇ। ਉਹਨਾਂ ਦੋ ਕਈਆਂ ਗੱਲਾਂ ਮੋਟੇ ਤੌਰ ਤੇ ਲੈ ਕੇ ਆਇਆ ਕਿ ਪੰਜਾਬ ਦਾ ਬਜਟ ਅੱਜ ਤੋਂ 3.5 ਸਾਲ ਪਹਿਲੇ ਸੀ 1,70,000 ਕਰੋੜ। ਕੇਜਰੀਵਾਲ ਸਾਹਿਬ ਕਹਿੰਦੇ ਇੱਥੇ 40% ਇਹਦੇ ਵਿੱਚ ਚੋਰੀ ਚੱਲਦੀ, ਕਮਿਸ਼ਨ ਚੱਲਦੀ, ਡਾਕਾ ਚੱਲਦਾ। ਚਲੋ 40 ਛੱਡ ਲਓ, ਕਹਿੰਦੇ ਮੈਂ ਘੱਟ ਤੋਂ ਘੱਟ 20% ਇਸੇ ਬਜਟ ਦੇ ਵਿੱਚੋਂ ਪੈਸੇ ਕੱਢ ਕੇ, ਚੋਰੀ ਬੰਦ ਕਰਕੇ, ਕਮਿਸ਼ਨਸ ਬੰਦ ਕਰਕੇ ਪੰਜਾਬ ਨੂੰ ਹਰ ਸਾਲ 34,000 ਕਰੋੜ ਰੁਪਈਆ ਦਊਂਗਾ। 20% ਦਾ ਮਤਲਬ ਹੋਇਆ 1,70,000 ਦਾ 34,000। ਦੂਜਾ ਉਹਨਾਂ ਨੇ ਕਿਹਾ 20,000 ਮੈਂ ਦਊਂਗਾ ਤਿੰਨ ਦਰਿਆਵਾਂ ਚੋਂ ਜਿਹੜੀ ਮਾਈਨਿੰਗ ਹੋਣੀ, ਮੈਂ 20,000 ਕਰੋੜ ਸਾਲਾਨਾ ਦਿਆ ਕਰੂੰਗਾ। ਤਾਂ ਉਹਨਾਂ ਕਿਹਾ 34 ਤੇ 20 54,000 ਕੱਲਾ ਹੀ ਬੜਾ, ਹੋਰ ਮੈਂ ਨਾ ਮੈਂ ਕਰਜ਼ਾ ਲਵਾਂ, ਇਹ ਵੀ ਨਾਲ ਕੀ 1 ਰੁਪਿਆ ਅਸੀਂ ਕਰਜ਼ਾ ਨਹੀਂ ਲਾਂਗੇ। ਮੇਰੀ ਕੋਸ਼ਿਸ਼ ਹੋਏਗੀ ਕਿ ਅਗਲੇ 5 ਸਾਲਾਂ 'ਚ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦੇਵਾਂ। ਜੇ ਨਾ ਮੁਕਤ ਹੋ ਸਕਿਆ, ਮੈਂ ਘੱਟ ਤੋਂ ਘੱਟ ਅੱਧ ਪਚੱਧ ਤੱਕ ਪਹੁੰਚਾ। ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਣ ਲੱਗਾ, ਮਾਈਨਿੰਗ ਦੇ ਵਿੱਚੋਂ ਮੈਂ ਲੀਡਰ ਆਫ the opposition, ਸਾਨੂੰ ਸਾਲ ਦਾ ਆ ਰਿਹਾ 270 ਕਰੋੜ ਰੁਪਈਆ ਐਵਰੇਜ ਪਿਛਲੇ 3.5 ਸਾਲ 270। ਤਾਂ ਮੈਂ ਪੁੱਛਣਾ ਚਾਹਨਾ, 19,770 ਕਰੋੜ ਰੁਪਈਆ ਮੈਨੂੰ ਕਿਰਪਾ ਕਰਕੇ ਦੱਸਣ ਆ ਜਿਹੜੇ ਨੇ ਕੇਜਰੀਵਾਲ ਸਾਹਿਬ ਕਿ 19,700 ਕਰੋੜ ਰੁਪਈਆ ਕਿੱਥੇ ਗਿਆ? ਉਹਦਾ ਮਤਲਬ ਸਿੱਧੇ ਤੌਰ ਤੇ ਚੋਰੀ ਹੋਇਆ। ਤੁਸੀਂ ਆਪ ਮੰਨੇ ਆ ਕਿ ਮੈਂ ਇਹ ਦਊਂਗਾ। 34,000 ਕਰੋੜ ਤਾਂ ਅਜੇ ਤੱਕ 3 ਸਾਲਾਂ 'ਚ 1,01,000 ਕਰੋੜ ਰੁਪਈਆ ਬਣਦਾ ਸੀ, 1 ਰੁਪਈਆ ਨਹੀਂ ਆਇਆ ਪੰਜਾਬ ਚੋਂ, ਕਿੱਥੇ ਗਿਆ ਪੈਸਾ? ਹੁਣ ਕਰਜ਼ੇ ਦੀ ਗੱਲ ਦੱਸਣ, ਜਿਹੜਾ ਕਰਜ਼ਾ ਸਾਡੀ ਕਾਂਗਰਸ ਦੀ ਸਰਕਾਰ ਜਦੋਂ ਖਤਮ ਹੁੰਦੀ ਏ, ਉਸ ਟਾਈਮ 2,72,000 ਦਾ ਕਰਜ਼ਾ ਸੀ। ਇਸ ਟਾਈਮ ਅੱਜ ਦੇ ਦਿਨ 4,22,000 ਕਰੋੜ ਦਾ ਹੋ ਗਿਆ। ਇਸ ਸਾਲ ਦੇ ਐਂਡ ਤੱਕ, ਜਿਹੜਾ ਅਗਲਾ ਸਾਲ ਮਾਰਚ ਤੱਕ, ਇਹ ਤਕਰੀਬਨ 4.5 ਹੋ ਜਾਣਾ ਤੇ ਜਦੋਂ ਤੱਕ ਇਹ ਗਲੋਂ ਲਹਿਣੇ ਨੇ ਆਪਣੇ, ਤਕਰੀਬਨ 5 ਤੱਕ ਪਹੁੰਚ ਜਾਣਾ।
75 ਸਾਲਾਂ 'ਚ 2.5 ਲੱਖ ਕਰੋੜ, 5 ਸਾਲਾਂ 'ਚ 5 ਲੱਖ ਕਰੋੜ, ਤੁਹਾਡੇ ਸਾਹਮਣੇ ਹੀ। ਤੇ ਅਜੇ ਤੇ ਲੋਟਾ 40,000 ਏਕੜ ਦੀ ਹੋਣੀ ਹੈ, ਜਿਹੜਾ ਸਾਰਿਆਂ ਨਾਲੋਂ ਵੱਡਾ ਮੈਗਾ ਸਕੈਮ ਹਿਸਟਰੀ ਦੇ ਵਿੱਚ ਹਿੰਦੁਸਤਾਨ 'ਚ ਹੋਏਗਾ, ਉਹ ਇਹ Kejriwal and co along with Bhagwant Mann ਆ ਕਰਨ ਲੱਗੇ ਨੇ, ਜਿਹੜੀ 40,000 ਕਿੱਲਾ ਪੈਲੀ, 24,000 ਤੇ ਕੱਲੀ ਲੁਧਿਆਣੇ 'ਚ ਹੀ। ਇਸ ਤਰ੍ਹਾਂ ਹੀ ਜਿੰਨੇ ਵੱਡੇ ਸ਼ਹਿਰ, ਅੰਮ੍ਰਿਤਸਰ 4000 ਹੈ, ਮੋਹਾਲੀ 2000। ਸੋ ਅੱਜ ਲਿਸਟ ਆਈ ਹੈ ਬਹੁਤ ਵੱਡੀ ਇੱਕ ਅਖਬਾਰ ਦੇ ਵਿੱਚ, 40,000 ਏਕੜ ਇਹਨਾਂ ਨੇ ਜਗ੍ਹਾ ਲੈਣੀ, ਉਹਦੇ ਵਿੱਚ ਵੱਡੇ ਪੈਮਾਨੇ ਤੇ ਇਹਨਾਂ ਦਾ ਟੀਚਾ 40 ਤੋਂ 45,000 ਕਰੋੜ ਰੁਪਇਆ ਕੱਢਣ, ਚੋਰੀ ਕਰਕੇ ਭੱਜਣ। ਇਹਦੇ ਖਿਲਾਫ ਅਸੀਂ ਇੱਕ ਵੱਡੀ ਮੂਵਮੈਂਟ ਕਾਂਗਰਸ ਵੱਲੋਂ ਛੇੜਾਂਗੇ। ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ। ਇਹਦੇ ਖਿਲਾਫ ਪਹਿਲੇ ਪ੍ਰੈਸ ਕਾਨਫਰੰਸ ਹੋਏਗੀ, ਉਸ ਤੋਂ ਬਾਅਦ ਡਟ ਕੇ ਮੋਰਚਾ ਲਾਵਾਂਗੇ। ਤੇ ਸਾਰੇ ਪੰਜਾਬ ਨੂੰ ਮੈਂ ਬੇਨਤੀ ਕਰੂੰਗਾ, ਬਿਫੋਰ ਇਹ ਭੱਜਣ, ਬੋਰੀ ਬਿਸਤਰਾ ਚੁੱਕ ਕੇ ਕੇਜਰੀਵਾਲ ਤੇ ਇਹਦੀ ਪਾਰਟੀ ਸਾਰੀ ਭੱਜੇ, ਉਸ ਤੋਂ ਪਹਿਲੇ ਸਾਨੂੰ ਰੋਕਣਾ ਚਾਹੀਦਾ ਸਾਰੇ। ਇੰਨੀ ਗੱਲ
ਇੱਕ ਮੇਰਾ ਲਾਸਟ ਸਵਾਲ ਹੈ ਜੀ, ਇੱਕ ਰਹਿ ਗਿਆ ਜੀ।
ਅਜੇ ਰਹਿ ਗਿਆ।
ਪਹਿਲਾਂ ਤਾਂ ਆਮ ਆਦਮੀ ਪਾਰਟੀ ਆਪਣੇ ਮੰਤਰੀਆਂ ਨੂੰ ਰੋਕਦੀ ਹੈ, ਬਾਅਦ ਕਲੀਨ ਚਿੱਟ ਦੇ ਦਿੰਦੀ ਹੈ, ਜਿਹਦੇ ਸਿੰਗਲਾ ਸਾਹਿਬ।
ਦੇਖੋ, ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ, ਇਸ ਤੋਂ ਵੱਡਾ ਝੂਠਾ ਇਸ ਭਗਵੰਤ ਤੋਂ ਕੋਈ ਬੰਦਾ ਹੋ ਸਕਦਾ? ਆਪਣੇ ਘਰ ਚੀਫ ਮਿਨਿਸਟਰ ਮੰਤਰੀ ਨੂੰ ਘਰ ਬਿਠਾ ਉੱਥੋਂ ਫੜਾਏ ਪੁਲਿਸ ਨੂੰ। ਜਿਹੜਾ ਵਿਜੇ ਸਿੰਗਲਾ ਸੀ ਹੈਲਥ ਮਿਨਿਸਟਰ, ਉਹਨੂੰ ਆਪਣੇ ਘਰੋਂ ਗ੍ਰਿਫਤਾਰ ਕਰਾਇਆ। ਉਹ ਆਪ ਕਿਹਾ ਕਿ ਮੇਰੇ ਕੋਲ ਸੀਡੀ ਪਈ ਹੈ ਜੀ, ਇਹ ਕਮਿਸ਼ਨ ਲੈਂਦਾ ਰਿਹਾ। ਤੇ ਹੁਣ ਆਪ ਹੀ ਇਹਦੇ ਵਿੱਚ ਇਹਨਾਂ ਨੇ ਇੱਕੋ ਚੀਜ਼ ਵੇਖੀ ਹੈ ਕਿ ਜਿਹੜਾ ਅਕਾਲੀ ਲੀਡਰ ਫੜਿਆ ਗਿਆ, ਇਹਦਾ ਰਾਮ ਰੌਲਾ ਬਹੁਤ ਹੈ ਅਖਬਾਰਾਂ ਵਿੱਚ। ਜਦੋਂ ਉਧਰ ਰਾਮ ਰੌਲਾ, ਪ੍ਰੈਸ ਉਧਰ ਬਿਜ਼ੀ ਹੈ, ਇਹਦੇ ਵਿੱਚ ਮੈਂ ਇੱਕ ਦੋਵਾਂ ਨੂੰ, ਇਹਨਾਂ ਚੋਰਾਂ ਨੂੰ ਜਿਹੜੀ ਕਲੀਨ ਚਿੱਟ ਦਿੰਦਾ, ਜਿਹਦੇ ਚ ਵਿਜੇ ਸਿੰਗਲੇ ਨੂੰ ਦਿੱਤੀ ਗਈ ਆ, ਤੁਹਾਡੇ ਸਰਾਰੀ ਨੂੰ ਦਿੱਤੀ ਗਈ, ਹੁਣ ਫਰਾਰੀ ਦੀ ਵਾਰੀ ਆ। ਜਿੰਨੇ ਹੁਣ ਹੈ ਨੇ, ਇਹਨਾਂ ਨੂੰ ਹੌਲੀ ਹੌਲੀ ਕਲੀਨ ਚਿੱਟਾਂ ਦੇਣਗੇ। ਇਹਨਾਂ ਦੇ ਜਿਹੜੇ ਨੇ ਉਹ ਸਾਰੇ ਦੇ ਸਾਰੇ ਇਮਾਨਦਾਰ ਨੇ, ਬਾਕੀ ਸਾਰੇ ਬੇਈਮਾਨ। ਆਹੀ ਸਾਰੀ ਇੱਕ ਖੇਡ ਹੈ, ਟੋਟਲ ਫਰਾਡ ਜਮਾਤ ਹੈ, ਝੂਠੀ ਜਮਾਤ ਹੈ। ਆ ਤੁਹਾਡੇ ਸਾਹਮਣੇ ਹੈ। ਕੋਈ ਡਰੱਗਸ ਅਜੇ ਤੱਕ, ਮੈਂ ਤੇ ਅੱਗੇ ਕਈ ਵਾਰ ਕਿਹਾ ਤੇ ਹੁਣ ਫੇਰ ਕਹਿਣਾ ਚਾਹੁੰਦਾ, ਉਹ 3.5 ਸਾਲਾਂ ਤੇ ਕੇਜਰੀਵਾਲ ਸਾਹਿਬ ਤੁਹਾਡੇ ਕੋਲ ਭਗਵੰਤੀ ਨਸ਼ਾ ਮੁਕਤ ਨਹੀਂ ਹੋ ਸਕਿਆ, ਤੁਸੀਂ ਪੰਜਾਬ ਨੂੰ ਨਸ਼ਾ ਮੁਕਤ ਕਿਸ ਤਰ੍ਹਾਂ ਕਰੋਗੇ?
ਇਹੀ ਸਵਾਲ ਸੀ ਮੇਰਾ, ਯੁੱਧ ਨਸ਼ਾ ਯੁੱਧ ਨੂੰ ਤੁਸੀਂ ਕਿਵੇਂ ਦੇਖਦੇ?
ਵੇਖਣਾ ਇਹਦੇ 'ਚ ਕੀ ਹੈ? ਤੁਸੀਂ ਵੇਖੋ, ਤੁਸੀਂ ਸਾਰੇ ਪ੍ਰੈਸ ਦੇ ਵੀਰ ਹੋ, Heart of Punjab is Moga. ਕੋਈ ਭਰਾ ਮੇਰਾ ਬਾਂਹ ਖੜੀ ਕਰਕੇ ਪ੍ਰੈਸ ਰਿਪੋਰਟਰ ਦੱਸੇ, ਕੋਈ ਫਰਕ ਪਿਆ ਜੀ? ਇਹ ਕਾਨੇ ਦਾ ਦੱਸੋ, ਕਿਉਂਕਿ ਇਹਨਾਂ ਦੀ ਮਿਲੀ ਭੁਗਤ ਨਾ ਹੋ ਰਿਹਾ। ਪੰਜਾਬ ਪੁਲਿਸ ਇਹਨਾਂ ਲੋਕਾਂ ਦੀ ਮਿਲੀ ਭੁਗਤ ਨਾਲ ਕੰਮ ਚੱਲ ਰਿਹਾ ਸਰ। ਇਹ ਕਿੱਥੋਂ ਓਵਰ ਹੋਣਾ ਜੀ?